ਦੋਸਤੋ, ਲੱਗੇ ਆਪਾਂ ਚਟਣੀ ਬਣਾਉਣ। ਕੱਲ੍ਹ ਆਪਾਂ ਵੀਡੀਓ ਪਾਈ ਤੀ, ਉਹ ਦੋਸਤੋ ਚਿੱਬੜ ਤੀਗੇ ਕੱਲ੍ਹ ਵਾਲੇ। ਇਹ 'ਚ ਆਪਾਂ ਚਿੱਬੜ ਪਾ ਰਹੇ ਹਾਂ ਚਟਨੀ 'ਚ, ਗੁੜ ਪਾ ਰਹੇ ਹਾਂ, ਪੁਦੀਨਾ ਤੇ ਤੁਲਸੀ ਦੇ ਪੱਤੇ, ਨਾਲ ਪਾ ਰਹੇ ਹਾਂ ਦੋਸਤੋ ਪਿਆਜ਼। ਬਾਕੀ ਲੋੜ ਅਨੁਸਾਰ ਥੋੜ੍ਹਾ ਜਿਹਾ ਆਪਾਂ ਇਹ 'ਚ ਲੂਣ ਪਾ ਲਾਂਗੇ। ਚਟਣੀ ਬਣਾਵਾਂਗੇ ਦੋਸਤੋ, ਐਤਵਾਰ ਦਾ ਦਿਨ ਹੈ ਅੱਜ। ਇਹ ਚਟਣੀ ਆਪਾਂ ਆਪਦੇ ਹੱਥ ਨਾਲ ਬਣਾਉਂਦੇ ਹਾਂ ਹਰ ਐਤਵਾਰ। ਇਹਦੇ ਵਿੱਚ ਆਪਾਂ ਗੁੜ, ਇਹਦੇ 'ਚ ਮਿਰਚ ਨਹੀਂ ਪਾਉਂਦੇ ਦੋਸਤੋ, ਇੰਨੀ ਮਿੱਠੀ ਚਟਣੀ ਬਣਦੀ ਹੈ। ਜੇ ਤੁਸੀਂ ਕੇਰਾਂ ਖਾ ਲਈ ਨਾ, ਤੁਸੀਂ ਭੁੱਲ ਜਾਓਗੇ। ਮਤਲਬ ਤੁਸੀਂ ਹਰ ਐਤਵਾਰ ਜਿੱਥੇ ਤੁਸੀਂ ਤਿੰਨ ਪਰੌਂਠੇ ਖਾਂਦੇ ਹੋ, ਚਾਰ ਖਾਓਗੇ। ਨਾਲੇ ਤਾਕਤ ਦਾ ਖਜ਼ਾਨਾ, ਨਾਲੇ ਇੰਨੀ ਕੁ ਟੇਸਟੀ ਬਣਦੀ ਹੈ, ਰਹੇ ਰੱਬ ਦਾ ਨਾਮ ਦੋਸਤੋ। ਸੋ ਬਣਾਇਆ ਕਰੋ ਪੁਦੀਨਾ, ਪਿਆਜ਼, ਚਿੱਬੜ ਪਾ ਕੇ ਚਟਨੀ। ਧਨੀਆ ਹੈ ਨਹੀਂ, ਆਪਾਂ ਧਨੀਆ ਵੀ ਮਿਕਸ ਕਰ ਸਕਦੇ ਹਾਂ। ਸੋ ਮੇਰੇ ਦੋਸਤਾਂ ਨੂੰ ਇਹ ਗੁਜ਼ਾਰਿਸ਼ ਹੈ ਕਿ ਦੇਸੀ ਖਾਣੇ ਖਾਓ ਤੇ ਆਪਣੀ ਸਿਹਤ ਬਣਾਓ। ਵੀਡੀਓ ਨੂੰ ਕਰੋ ਲਾਇਕ, ਨਾਲੇ ਕਰੋ ਸ਼ੇਅਰ। ਧੰਨਵਾਦ।